ਔਰ ਡੈਮੋਕ੍ਰੇਸੀ ਦਾ ਜਿਹੜਾ ਘਾਣ ਕੀਤਾ ਜਾ ਰਿਹਾ ਮੋਦੀ ਸਰਕਾਰ ਵੱਲੋਂ, ਬੀਜੇਪੀ ਦੀ ਸਰਕਾਰ ਵੱਲੋਂ, ਜਿਹੜੀ ਆਪਣੀ ਟੀਮ ਈਡੀ ਨੂੰ ਭੇਜ ਕੇ ਉੱਥੇ ਗੈਰ ਕਾਨੂੰਨੀ ਢੰਗ ਦੇ ਨਾਲ ਸਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਗ੍ਰਿਫਤਾਰੀ ਕੀਤੀ ਤੇ ਉਹਨਾਂ ਦੇ ਪਰਿਵਾਰ ਨੂੰ ਵੀ ਜਿਹੜਾ ਹੈਗਾ ਉਹ ਘਰ ਦੇ ਵਿੱਚ ਹੀ ਜਿਹੜਾ ਬੰਦੀ ਬਣਾ ਲਿੱਤਾ ਗਿਆ।
ਅਰਵਿੰਦ ਕੇਜਰੀਵਾਲ ਜਾਂ ਉਹਨਾਂ ਦੇ ਐਮਐਲਏ ਮੰਤਰੀ ਕਾਨੂੰਨ ਤੇ ਗੱਲ ਬਹੁਤ ਕਰਦੇ, ਸੰਵਿਧਾਨ ਦੀ ਗੱਲ ਬਹੁਤ ਕਰਦੇ ਸੀ ਕਿ ਅਗਰ ਉਹਨਾਂ ਨੂੰ ਕਾਨੂੰਨ ਤੇ ਭਰੋਸਾ, ਫਿਰ ਡਰਦੇ ਕਿਉਂ ਨੇ ਕਿ ਅਗਰ ਗਲਤ ਕੰਮ ਨਹੀਂ ਕੀਤਾ ਫਿਰ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਕਿਉਂ ਪ੍ਰਦਰਸ਼ਨ ਹੋ ਰਹੇ ਨੇ?
ਡਰਦੇ ਤਾਂ ਬਿਲਕੁਲ ਵੀ ਨਹੀਂ ਗੇ, ਕੋਈ ਨਹੀਂ ਡਰਦਾ। ਜਿਹੜੀ ਕਾਨੂੰਨੀ ਪ੍ਰਕਿਰਿਆ ਹੈਗੀ ਆ ਉਹ ਹੋਣੀ ਚਾਹੀਦੀ ਹੈ ਕਾਨੂੰਨ ਦੇ ਹਿਸਾਬ ਦੇ ਨਾਲ।
ਤੁਹਾਡੇ ਵਿਰੋਧੀ ਇਹ ਕਹਿ ਰਹੇ ਨੇ ਕਿ ਹੁਣ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਹੈ ਐਕਸਾਈਜ਼ ਪਾਲਿਸੀ ਦੇ ਘੁਟਾਲੇ ਦੇ ਵਿੱਚ, ਦੂਜੇ ਪਾਸੇ ਹੁਣ ਭਗਵੰਤ ਮਾਨ ਦੀ ਵੀ ਤਿਆਰੀ ਹੈ, ਉਹੀ ਪੰਜਾਬ ਦੇ ਵਿੱਚ ਪਾਲਿਸੀ ਹੈ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਹੈ, ਇਸ ਨੂੰ ਲੈ ਕੇ ਮੋਹਾਲੀ ਦੇ ਵਿੱਚ ਪ੍ਰਦਰਸ਼ਨ ਹੋਇਆ। ਅਲੱਗ-ਅਲੱਗ ਐਮਐਲਏ ਮੰਤਰੀਆਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਕਿ ਗ੍ਰਿਫਤਾਰੀ ਗਲਤ ਹੋਈ ਹੈ। ਇਸ ਨੂੰ ਲੈ ਕੇ ਸਾਡੇ ਨਾਲ ਨੇ ਮੈਮ, ਤਾਂ ਕਿਵੇਂ ਦੇਖਦੇ ਹੋ ਕਿ ਜਿਹੜੀ ਗ੍ਰਿਫਤਾਰੀ ਹੋਈ ਹੈ, ਈਡੀ ਵੱਲੋਂ ਰਾਤ ਗ੍ਰਿਫਤਾਰੀ ਕਰ ਲਈ ਹੈ, ਪਰ ਇਸ ਗ੍ਰਿਫਤਾਰੀ ਨੂੰ ਤੁਹਾਡੇ ਨਜ਼ਰੀਏ ਨਾਲ ਕਿਵੇਂ?
ਸਿਰਫ ਮੇਰੇ ਨਜ਼ਰੀਏ ਨਾਲ ਨਹੀਂ ਜੀ, ਇਹ ਪੂਰੇ ਅਗਰ ਅਸੀਂ ਪੂਰੇ ਵਰਲਡ ਦੇ ਵਿੱਚ ਲੋਕ ਦੇਖਦੇ ਆ ਜਾਂ ਅਸੀਂ ਹਿੰਦੁਸਤਾਨੀ ਦੇਖਦੇ ਆ ਤਾਂ ਇਹ ਬਹੁਤ ਹੀ ਗੈਰ ਕਾਨੂੰਨੀ ਢੰਗ ਦੇ ਨਾਲ ਕੀਤੀ ਗਈ ਹੈ, ਤਾਨਾਸ਼ਾਹੀ ਹੈ ਇਹ। ਔਰ ਡੈਮੋਕ੍ਰੇਸੀ ਦਾ ਜਿਹੜਾ ਘਾਣ ਕੀਤਾ ਜਾ ਰਿਹਾ ਮੋਦੀ ਸਰਕਾਰ ਵੱਲੋਂ, ਬੀਜੇਪੀ ਦੀ ਸਰਕਾਰ ਵੱਲੋਂ, ਕਿਉਂਕਿ ਜਦੋਂ ਹਾਈ ਕੋਰਟ ਨੇ ਜਿਹੜੇ ਸੀਗੇ ਯਾਚਿਕਾ ਦਾਇਰ ਕਰਨ ਦੇ ਲਈ ਬਾਈ ਅਪ੍ਰੈਲ ਦੀ ਡੇਟ ਦਿੱਤੀ ਸੀਗੀ, ਸੋ ਫਿਰ ਇੰਨੀ ਕੀ ਜਲਦੀ ਸੀ ਬੀਜੇਪੀ ਨੂੰ, ਇੰਨੀ ਕੀ ਘਬਰਾਹਟ ਹੋ ਗਈ ਕਿ ਕੱਲ੍ਹ ਹੀ ਉਹਨਾਂ ਨੇ ਜਿਹੜੀ ਆਪਣੀ ਟੀਮ ਈਡੀ ਨੂੰ ਭੇਜ ਕੇ ਉੱਥੇ ਗੈਰ ਕਾਨੂੰਨੀ ਢੰਗ ਦੇ ਨਾਲ ਸਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਗ੍ਰਿਫਤਾਰੀ ਕੀਤੀ ਤੇ ਹੁਣ ਉਹਨਾਂ ਦੇ ਪਰਿਵਾਰ ਨੂੰ ਵੀ ਜਿਹੜਾ ਹੈਗਾ ਉਹ ਘਰ ਦੇ ਵਿੱਚ ਹੀ ਜਿਹੜਾ ਬੰਦੀ ਬਣਾ ਲਿੱਤਾ ਗਿਆ। ਸੋ ਲੋਕੀ ਇਹੋ ਜਿਹੀਆਂ ਚੀਜ਼ਾਂ ਬਿਲਕੁਲ ਪਸੰਦ ਨਹੀਂ ਕਰਦੇ ਹੈਗੇ। ਇਹ ਡੈਮੋਕ੍ਰੈਟਿਕ ਕੰਟਰੀ ਹੈ ਔਰ ਇੱਥੇ ਸੰਵਿਧਾਨ ਦੀਆਂ ਜਿਸ ਤਰ੍ਹਾਂ ਉਲੰਘਣਾ ਕੀਤੀ ਜਾ ਰਹੀ ਹੈ, ਧੱਜੀਆਂ ਉਡਾਈਆਂ ਜਾ ਰਹੀਆਂ, ਕੋਈ ਵੀ ਬਰਦਾਸ਼ਤ ਨਹੀਂ ਕਰੇਗਾ।
ਅੱਛਾ, ਬਾਰ-ਬਾਰ ਬੀਜੇਪੀ ਵਾਲੇ ਕਹਿ ਰਹੇ ਨੇ ਕਿ ਅਰਵਿੰਦ ਕੇਜਰੀਵਾਲ ਜਾਂ ਉਹਨਾਂ ਦੇ ਐਮਐਲਏ ਮੰਤਰੀ ਕਾਨੂੰਨ ਤੇ ਗੱਲ ਬਹੁਤ ਕਰਦੇ, ਸੰਵਿਧਾਨ ਦੀ ਗੱਲ ਬਹੁਤ ਕਰਦੇ ਸੀ ਕਿ ਅਗਰ ਉਹਨਾਂ ਨੂੰ ਕਾਨੂੰਨ ਤੇ ਭਰੋਸਾ, ਫਿਰ ਡਰਦੇ ਕਿਉਂ ਨੇ ਕਿ ਅਗਰ ਗਲਤ ਕੋਈ ਕੰਮ ਨਹੀਂ ਕੀਤਾ ਫਿਰ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਕਿਉਂ ਪ੍ਰਦਰਸ਼ਨ ਹੋ ਰਹੇ ਨੇ?
ਨਹੀਂ, ਡਰਦੇ ਤਾਂ ਬਿਲਕੁਲ ਵੀ ਨਹੀਂ ਗੇ, ਕੋਈ ਨਹੀਂ ਡਰਦਾ। ਜਿਹੜੀ ਕਾਨੂੰਨੀ ਪ੍ਰਕਿਰਿਆ ਹੈਗੀ ਆ ਉਹ ਹੋਣੀ ਚਾਹੀਦੀ ਹੈ, ਕਾਨੂੰਨ ਦੇ ਹਿਸਾਬ ਦੇ ਨਾਲ ਹੋਣੀ ਚਾਹੀਦੀ ਹੈ। ਕਾਨੂੰਨ ਦੇ order I think high court ਨੇ ਦਿੱਤੇ ਸੀਗੇ ਕਿ ਵੀ ਬਾਈ ਅਪ੍ਰੈਲ ਨੂੰ ਜਿਹੜੀ ਉਹਦੀ ਯਾਚਿਕਾ ਦਾਇਰ ਕੀਤੀ ਜਾਵੇ, ਬਟ ਫਿਰ ਉਸ ਨੂੰ ਹੋਰ ਰੂਪ ਦੇ ਕੇ ਜਿਹੜਾ ਹੈਗਾ ਇਸ ਤਰ੍ਹਾਂ ਦੀ ਗ੍ਰਿਫਤਾਰੀ ਕੀਤੀ। ਉਹ ਇੱਕ ਸਟੇਟ ਦੇ ਜਿਹੜੇ ਸੀਐਮ ਨੇ ਉੱਥੋਂ ਦੇ ਔਰ ਇੱਕ ਪਾਰਟੀ ਦੇ ਸੁਪਰੀਮੋ ਨੇ, ਨੈਸ਼ਨਲ ਪਾਰਟੀ ਦੇ ਸੁਪਰੀਮੋ ਨੇ। ਸੋ ਇਹ ਇਹ ਲੋਕੀ ਡਰਾਉਣਾ ਚਾਹੁੰਦੇ ਆ ਕਿ ਅਗਰ ਸਾਡੇ ਖਿਲਾਫ ਕੋਈ ਵੀ ਬੋਲੇਗਾ ਤਾਂ ਉਸ ਨੂੰ ਗ੍ਰਿਫਤਾਰ ਕਰ ਲਿੱਤਾ ਜਾਏਗਾ। ਸੋ ਤੁਸੀਂ ਦੇਖਿਆ ਹੋਏਗਾ ਕਿ ਸਾਡੇ ਪਾਰਟੀ ਦੇ ਸੀਨੀਅਰ ਲੀਡਰ ਸੰਜੇ ਭਈਆ ਵੀ ਗ੍ਰਿਫਤਾਰ ਕੀਤੇ ਹੋਏ ਆ, ਸਾਡੇ ਮਨੀਸ਼ ਸਿਸੋਦੀਆ ਜੀ ਗ੍ਰਿਫਤਾਰ ਕੀਤੇ ਹੋਏ ਆ, ਸਾਡੇ ਸਤਿੰਦਰ ਜੈਨ ਜੀ, ਜਿਨ੍ਹਾਂ ਨੇ ਸਿੱਖਿਆ ਕ੍ਰਾਂਤੀ ਦੇ ਸਿੱਖਿਆ ਕ੍ਰਾਂਤੀ ਲੈ ਕੇ ਆਂਦੀ, ਦਿੱਲੀ ਦੇ ਸਕੂਲਾਂ ਦੀ ਨੁਹਾਰ ਬਦਲੀ, ਜਿਨ੍ਹਾਂ ਨੇ ਹਸਪੀਟਲਸ ਦੀ ਨੁਹਾਰ ਬਦਲੀ, ਜਿਨ੍ਹਾਂ ਨੇ ਪੂਰੇ ਦੇਸ਼ ਨੂੰ ਇੱਕ ਬੈਟਰ ਐਜੂਕੇਸ਼ਨ ਦੇਣ ਦੇ ਲਈ ਲੜਾਈ ਕੀਤੀ, ਅੱਛਾ ਹੈਲਥ ਸਿਸਟਮ ਦੇਣ ਦੇ ਲੜਾਈ ਲੜਾਈ ਕੀਤੀ, ਬੱਚਿਆਂ ਨੂੰ ਰੋਜ਼ਗਾਰ ਦੇਣ ਦੇ ਲਈ ਲੜਾਈ ਲੜ ਰਹੇ ਆ।
ਸਤਿੰਦਰ ਜੈਨ ਜੀ, ਹਾਂਜੀ।
ਸੋ ਉਹਨਾਂ ਲੋਕਾਂ ਨੂੰ ਫੜ ਕੇ ਜਿਹੜਾ ਜੇਲ੍ਹਾਂ ਦੇ ਵਿੱਚ ਪਾਇਆ ਜਾ ਰਿਹਾ, ਕਿੱਥੋਂ ਦੀ ਹੈ?
ਅੱਛਾ, ਲਾਸਟ ਸਵਾਲ ਇੱਕ ਹੋਰ ਹੈ ਕਿ ਕਈ ਤੁਹਾਡੇ ਵਿਰੋਧੀ ਇਹ ਕਹਿ ਰਹੇ ਨੇ ਕਿ ਹੁਣ ਅਰਵਿੰਦ ਕੇਜਰੀਵਾਲ ਗ੍ਰਿਫਤਾਰੀ ਹੋਈ ਹੈ ਐਕਸਾਈਜ਼ ਪਾਲਿਸੀ ਦੇ ਘੁਟਾਲੇ ਦੇ ਵਿੱਚ, ਦੂਜੇ ਪਾਸੇ ਹੁਣ ਭਗਵੰਤ ਮਾਨ ਦੀ ਵੀ ਤਿਆਰੀ ਹੈ, ਉਹੀ ਪੰਜਾਬ ਦੇ ਵਿੱਚ ਪਾਲਿਸੀ ਹੈ।
ਦੇਖੋ ਜੀ, ਵਿਰੋਧੀਆਂ ਨੇ ਦਾ ਕੰਮ ਹੈਗਾ ਵਿਰੋਧ ਕਰਨਾ। ਸੋ ਮੈਂ ਕਿਸੇ ਦੇ ਖਿਲਾਫ ਜ਼ਿਆਦਾ ਬੋਲਦੀ ਨਹੀਂ ਹੁੰਦੀ। ਮੈਂ ਹਮੇਸ਼ਾ ਇਹੀ ਕਹਿੰਦੀ ਹਾਂ ਕਿ ਤੁਸੀਂ ਕੰਮ ਕੀਤੇ ਹੁੰਦੇ ਤਾਂ ਅੱਜ ਤੁਸੀਂ ਵੀ ਖੜ੍ਹ ਖੜ੍ਹ ਕੇ ਆਪਣੇ ਸਕੂਲਾਂ ਦੀ ਚਾਰ ਦੀਵਾਰੀਆਂ ਦੀਆਂ ਮੰਗਾਂ ਨਾ ਕਰਦੇ। ਤੁਸੀਂ ਕੰਮ ਕੀਤੇ ਹੁੰਦੇ ਤਾਂ ਤੁਸੀਂ ਇਹਨਾਂ ਦੋ ਸਾਲਾਂ 'ਚ ਕਹਿੰਦੇ ਹੋ ਕਿ ਸਕੂਲਾਂ 'ਚ ਟੀਚਰ ਹੈ ਨਹੀਂ, ਤੁਸੀਂ ਇਹਨਾਂ ਦੋ ਸਾਲਾਂ 'ਚ ਆ ਕੇ ਕਹਿੰਦੇ ਹੋ ਵਿਧਾਨ ਸਭਾ ਦੇ ਵਿੱਚ ਕਿ ਸਾਡੇ ਉੱਥੇ ਡਾਕਟਰ ਹੈ ਨਹੀਂ, ਸਾਡਾ ਬੱਸ ਸਟੈਂਡ ਦੀ ਹਾਲਤ ਖਰਾਬ ਹੈ। ਸੋ ਇਹਨਾਂ ਦੇ ਕੋਲ ਸੱਤਰ ਸਾਲ ਸੀਗੇ ਜੀ, ਸੱਤਰ ਸਾਲਾਂ ਦੇ ਵਿੱਚ ਕੰਮ ਕਰਕੇ ਦਿਖਾਉਂਦੇ। ਅਸੀਂ ਹੁਣ ਦੋ ਸਾਲਾਂ ਦੇ ਵਿੱਚ ਨਵੇਂ ਸਕੂਲ ਬਣਾ ਰਹੇ ਹਾਂ, ਸਕੂਲ ਆਫ ਐਮੀਨੈਂਸ ਬਣਾ ਰਹੇ ਹਾਂ, ਜਿੱਥੇ ਬੱਚੇ ਐਕਸਾਈਟਡ ਨੇ ਕਿ ਸਾਨੂੰ ਐਡਮਿਸ਼ਨ ਮਿਲਣ ਉੱਥੇ। ਉੱਥੇ ਬੱਚੀਆਂ ਜਿਹੜੀਆਂ ਸਾਡੀਆਂ ਪਿੰਡਾਂ ਦੀਆਂ, ਜਦੋਂ ਉਹਨਾਂ ਨੂੰ ਸਕੂਲ ਦੇ ਵਿੱਚ ਬੱਸਾਂ ਦਿੱਤੀਆਂ ਗਈਆਂ ਸਰਕਾਰੀ, ਤਾਂ ਉਹ ਖੁਸ਼ੀ ਸੀ ਉਹਨਾਂ ਦੇ ਚਿਹਰਿਆਂ ਤੇ, ਉਹ ਦੁਆਵਾਂ ਨਿਕਲ ਰਹੀਆਂ ਸੀ ਮਾਨ ਸਾਹਿਬ ਦੇ ਲਈ ਉਹਨਾਂ ਦੇ ਫੇਸਸ ਤੇ। ਜਿਹੜੀਆਂ ਸਾਡੀਆਂ ਬੀਬੀਆਂ ਸਰਕਾਰੀ ਹਸਪਤਾਲ ਲੰਬੀ ਲੰਬੀ ਲਾਈਨਾਂ 'ਚ ਖੜ੍ਹਦੀਆਂ ਸੀ ਸ਼ੂਗਰ ਦੀ ਦਵਾਈ ਲੈਣ ਲਈ, ਉਹ ਜਦੋਂ ਮੁਹੱਲਾ ਕਲੀਨਿਕ ਤੋਂ ਦਵਾਈ ਲੈ ਕੇ ਆਉਂਦੀਆਂ, ਆਰਾਮ ਨਾਲ ਏਸੀ ਵਾਲੇ ਹਾਲ 'ਚ ਬੈਠ ਕੇ ਉਹ ਦੁਆਵਾਂ ਦਿੰਦੀਆਂ ਨੇ। ਸੋ ਦੋ ਸਾਲਾਂ ਦੇ ਵਿੱਚ ਅਸੀਂ ਸਾਰੇ ਸਮਝਦਾਰ ਹਾਂ ਕਿ ਕੋਈ ਅਸੀਂ ਬਹੁਤ ਵੱਡਾ ਮਹਿਲ ਉਸਾਰ ਨਹੀਂ ਸਕਦੇ ਹੁੰਦੇ, ਇਹਨੂੰ ਟਾਈਮ ਲੱਗਦਾ ਇਹਨੂੰ, ਬਟ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਮਿਹਨਤ ਕਰ ਰਹੇ ਹਾਂ ਜੀ।
ਬਿਲਕੁਲ ਜੀ, ਬਿਲਕੁਲ, ਬਹੁਤ ਧੰਨਵਾਦ।
ਜੀ।
ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਹੈ, ਉਸ ਨੂੰ ਲੈ ਕੇ ਲਗਾਤਾਰ ਜਿਹੜੇ ਪ੍ਰਦਰਸ਼ਨ ਮੋਹਾਲੀ ਦੇ ਵਿੱਚ ਤਾਂ ਕਈ ਜਗ੍ਹਾ ਚੱਲ ਰਹੇ ਨੇ ਪੂਰੇ ਭਾਰਤ ਦੇ ਵਿੱਚ। ਇਸ ਨੂੰ ਲੈ ਕੇ ਦੇਖਦੇ ਕਿ ਆਉਣ ਵਾਲੇ ਦਿਨਾਂ 'ਚ ਹੁਣ ਅਰਵਿੰਦ ਕੇਜਰੀਵਾਲ ਦੀ ਰਿਹਾਈ ਹੁੰਦੀ ਜਾਂ ਨਹੀਂ ਹੈ, ਤੁਹਾਨੂੰ ਵਾਲਾ ਸਮੇਂ ਦੱਸੇਗਾ। ਤੁਹਾਡੇ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।